ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ punjab ਦੇ ਮਹਾਨ ਕ੍ਰਾਂਤੀਕਾਰੀ ਇਨਕਲਾਬੀ ਬਾਬਾ ਸੋਹਣ ਸਿੰਘ ਭਕਨਾ ਜੀ ਦੀ। ਬਾਬਾ ਜੀ ਦਾ ਜਨਮ ਬਾਈ ਜਨਵਰੀ ਅਠਾਰਾਂ ਸੌ ਸੱਤਰ ਨੂੰ ਉਹਨਾਂ ਜੀ ਮਾਤਾ ਜੀ ਰਾਮ ਕੌਰ ਜੀ ਦੇ ਪੇਕੇ ਪਿੰਡ, ਜਿਹੜਾ ਇਹਨਾਂ ਦਾ ਖਤਰਾਈ ਖੁਰਦ ਪਿੰਡ ਸੀਗਾ, ਜ਼ਿਲ੍ਹਾ ਅੰਮ੍ਰਿਤਸਰ ਦਾ ਜੀ, ਉੱਥੇ ਹੁੰਦਾ ਜੀ। ਔਰ ਇਹਨਾਂ ਦੇ ਪਿਤਾ ਜੀ ਦਾ ਨਾਮ ਸਰਦਾਰ ਕਰਮ ਸਿੰਘ ਸੀਗਾ ਤੇ ਉਹ ਵੀ ਅੰਮ੍ਰਿਤਸਰ ਜ਼ਿਲ੍ਹੇ ਦੇ ਭਕਨਾ ਪਿੰਡ ਦੇ ਵਿੱਚ ਰਹਿੰਦੇ ਸੀਗੇ। ਇੱਕ ਸਾਲ ਦੀ ਉਮਰ ਸੀਗੀ ਬਾਬਾ ਜੀ ਦੀ ਜਦੋਂ ਇਹਨਾਂ ਦੇ ਪਿਤਾ ਜੀ ਜਿਹੜੇ ਨੇ ਉਹ ਅਕਾਲ ਚਲਾਣਾ ਕਰ ਜਾਂਦੇ ਨੇ। ਉਸ ਤੋਂ ਬਾਅਦ ਇਹਨਾਂ ਨੇ ਗੁਰਮੁਖੀ ਜਿਹੜੀ ਹੈ ਆਪਣੇ ਪਿੰਡ ਦੇ ਗੁਰਦੁਆਰੇ ਤੋਂ ਹੀ ਸਿੱਖੀ। ਉਸ ਟਾਈਮ ਤੱਕ ਪਿੰਡ ਦੇ ਵਿੱਚ ਕੋਈ ਸਕੂਲ ਨਹੀਂ ਸੀਗਾ। ਉਸ ਤੋਂ ਬਾਅਦ ਦਸ ਸਾਲ ਦੀ ਉਮਰ ਦੇ ਵਿੱਚ ਇਹਨਾਂ ਦਾ ਵਿਆਹ ਹੋ ਜਾਂਦਾ ਜੀ। ਇਹਨਾਂ ਦੀ ਪਤਨੀ ਦਾ ਨਾਮ ਬਿਸ਼ਨ ਕੌਰ ਸੀਗਾ ਔਰ ਅਠਾਰਾਂ ਸੌ ਇਕਿਆਸੀ ਨੂੰ ਇਹਨਾਂ ਦੇ ਪਿੰਡ ਇੱਕ ਸਰਕਾਰੀ ਸਕੂਲ ਖੁੱਲ੍ਹਦਾ ਜੀ। ਉਦੋਂ ਤੱਕ ਬਾਬਾ ਜੀ ਦੀ ਉਮਰ ਗਿਆਰਾਂ ਸਾਲ ਸੀਗੀ। ਗਿਆਰਾਂ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੇ ਆਪਣੇ ਸਕੂਲ ਦੇ ਪ੍ਰਾਇਮਰੀ ਸਕੂਲ ਦੇ ਵਿੱਚ ਦਾਖਲਾ ਲਿਆ ਔਰ ਅਗਲੇ ਪੰਜਾਂ ਸਾਲਾਂ ਦੇ ਵਿੱਚ ਵਿੱਚ ਇਹਨਾਂ ਨੇ ਉਰਦੂ ਔਰ ਫਾਰਸੀ 'ਤੇ ਚੰਗੀ ਪਕੜ ਬਣਾ ਲਈ ਸੀਗੀ। ਉੱਨੀ ਸੌ ਨੌ ਦੇ ਵਿੱਚ ਆਪ ਘਰ ਦਾ ਆਰਥਿਕ ਸਥਿਤੀ ਜਿਹੜੀ ਉਹ ਉਹਨੂੰ ਸੁਧਾਰਨ ਲਈ ਅਮਰੀਕਾ ਚਲੇ ਗਏ ਔਰ ਉੱਥੇ ਜਾ ਕੇ ਪੋਰਟਲੈਂਡ ਦੇ ਵਿੱਚ ਇਹਨਾਂ ਨੇ ਇੱਕ ਲੱਕੜ ਦੇ ਆਰੇ 'ਤੇ ਕੰਮ ਕੀਤਾ। ਤਕਰੀਬਨ ਤਿੰਨ ਸਾਲ ਲੱਕੜ ਦੇ ਆਰੇ ਦਾ ਕੰਮ ਕੀਤਾ ਜੀ। ਔਰ ਉੱਥੇ ਰਹਿੰਦਿਆਂ ਹੀ ਬਾਬਾ ਜੀ ਨੂੰ ਦੇਸ਼ ਦੀ ਗੁਲਾਮੀ ਦਾ ਅਹਿਸਾਸ ਹੋਇਆ ਅਤੇ ਉਹਨਾਂ ਨੇ ਇਸੇ ਗੁਲਾਮੀ ਨੂੰ ਵਿਦੇਸ਼ਾਂ ਦੇ ਵਿੱਚ ਵੀ ਆਪਣੇ ਪਿੰਡੇ 'ਤੇ ਹੰਢਾਇਆ, ਕਿਉਂਕਿ ਉੱਥੇ ਇਹਨਾਂ ਦੇ ਨਾਲ ਵੀ ਉਹ ਗੁਲਾਮਾਂ ਵਾਲਾ ਵਿਤਕਰਾ ਹੀ ਕੀਤਾ ਜਾਂਦਾ ਸੀਗਾ। ਔਰ ਇਹ ਸਭ ਕੁਛ ਬਾਬਾ ਜੀ ਨੇ ਜਿਹੜੀਆਂ ਕਿਤਾਬਾਂ ਲਿਖਣੀਆਂ ਨੇ ਲਿਖੀਆਂ ਨੇ, ਬਾਬਾ ਜੀ ਨੇ ਤਿੰਨ ਕਿਤਾਬਾਂ ਲਿਖੀਆਂ ਸੀ ਜੀ ਸੋਹਣ ਸਿੰਘ ਭਕਨਾ ਜੀ ਨੇ, ਉਹਦੇ ਵਿੱਚ ਉਹਨਾਂ ਨੇ ਬਹੁਤ ਵਿਸਥਾਰ ਨਾਲ ਲਿਖਿਆ ਹੈ। ਅਮਰੀਕਾ ਦੇ ਵਿੱਚ ਹੀ ਰਹਿੰਦੇ ਹੋਇਆਂ ਬਾਬਾ ਜੀ ਨੇ ਸੋਚਿਆ ਕਿ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਕੋਈ ਕੰਮ ਕੀਤਾ ਜਾਵੇ। ਇਸ ਲਈ ਇਹਨਾਂ ਨੇ ਇੱਕ ਗਦਰ ਨਾਮ ਦੀ ਪਾਰਟੀ ਬਣਾਈ ਜੀ।
ਔਰ ਪਾਰਟੀ ਦਾ ਨਾਂ ਤੇ ਗਦਰ ਪਾਰਟੀ ਸੀਗਾ, ਪਰ ਇੱਕ ਨਾਮ ਇਹਦਾ ਹੋਰ ਸੀਗਾ ਜੀ, Hind associa Association of the Pacific Coast, ਇਹ ਵੀ ਇਹਦਾ ਇੱਕ ਨਾਮ ਰੱਖਿਆ ਗਿਆ ਸੀਗਾ। ਬਾਬਾ ਜੀ ਪਾਰਟੀ ਪ੍ਰਧਾਨ ਬਣੇ, ਕੇਸਰ ਸਿੰਘ ਠੱਠਗੜ੍ਹ ਜਿਹੜਾ ਏ ਉਹ ਇਹਨਾਂ ਦੇ ਮੀਤ ਪ੍ਰਧਾਨ ਬਣੇ ਪਾਰਟੀ ਦੇ। ਲਾਲਾ ਹਰਦਿਆਲ ਜੋ ਨੇ ਉਹ ਜਨਰਲ ਸਕੱਤਰ ਬਣੇ ਪਾਰਟੀ ਦੇ ਤੇ ਕਾਸ਼ੀ ਰਾਮ ਜੋ ਹੈ ਉਹ ਖਜ਼ਾਨਚੀ ਬਣੇ ਨੇ ਜੀ ਇਸ ਪਾਰਟੀ ਦੇ। ਪਾਰਟੀ ਨੇ ਹਥਿਆਰਬੰਦ ਸੰਘਰਸ਼ ਲੜਨ ਦਾ ਫੈਸਲਾ ਕੀਤਾ ਤੇ ਇਸ ਸੰਘਰਸ਼ ਦੇ ਵਿੱਚ ਉਹਨਾਂ ਨੇ ਦੇਸ਼ ਦੇ ਫੌਜੀਆਂ ਨੂੰ ਵੀ ਨਾਲ ਮਿਲਾਉਣ ਦੇ ਮਤਲਬ ਸਲਾਹ ਕੀਤੀ ਗਈ। ਉਹਦੇ ਨਾਲ ਨਾਲ ਕਾਲਜ ਦੇ ਨੌਜਵਾਨ ਔਰ ਜਿਹੜੇ ਹੋਰ ਆਪਣੇ punjab ਦੇ ਵਿੱਚ ਛੋਟੇ ਛੋਟੇ ਇਨਕਲਾਬੀ ਗਰੁੱਪ ਸੀਗੇ, ਉਹਨਾਂ ਨੂੰ ਵੀ ਇਕੱਠਾ ਕਰਨ ਦਾ ਮਨ ਬਣਾਇਆ ਗਿਆ। ਇਹ ਪਹਿਲੀ ਵਾਰ ਸੀਗਾ ਕਿ ਦੇਸ਼ ਦੇ ਫੌਜੀਆਂ ਨੂੰ ਬਗਾਵਤ ਕਰਨ ਦੇ ਲਈ ਨਾਲ ਜੋੜਿਆ ਗਿਆ। ਇਸ ਪਾਰਟੀ ਦੇ ਵਿੱਚ ਜਿਹੜਾ ਧਰਮ ਦਾ ਮਸਲਾ ਹੈ ਉਹ ਹਰ ਇੱਕ ਦਾ ਨਿੱਜੀ ਮਸਲਾ ਸੀਗਾ। ਕੋਈ ਵੀ ਬੰਦਾ ਕਿਸੇ ਵੀ ਧਰਮ ਨੂੰ ਮੰਨਣ ਲਈ ਆਜ਼ਾਦ ਸੀਗਾ। ਇਸੇ ਕਰਕੇ ਹੀ ਪਾਰਟੀ ਜਿਹੜੀ ਹੈ ਉਹ ਮਜ਼ਬੂਤ ਬਣੀ ਔਰ ਪਾਰਟੀ ਨੇ ਅੰਗਰੇਜ਼ਾਂ ਦੀਆਂ ਜਿਹੜਾ ਤਖਤ ਸੀਗਾ ਉਹਨੂੰ ਹਿਲਾ ਕੇ ਰੱਖ ਦਿੱਤਾ। ਇੱਕ ਇਹਨਾਂ ਨੇ ਉੱਨੀ ਸੌ ਤੇਰਾਂ ਦੇ ਵਿੱਚ ਗਦਰ ਅਖਬਾਰ ਵੀ ਕੱਢਿਆ ਜੀ। ਉਸ ਅਖਬਾਰ ਨੂੰ ਕੱਢਣ ਦੇ ਵਿੱਚ ਵੀ ਬਾਬਾ ਜੀ ਨੇ ਬਹੁਤ ਮਿਹਨਤ ਕੀਤੀ ਔਰ ਬਾਬਾ ਜੀ ਨੇ ਇਸ ਕੰਮ ਦੇ ਲਈ ਆਪਣੀ ਨੌਕਰੀ ਛੱਡ ਦਿੱਤੀ ਔਰ ਵਿਦੇਸ਼ ਦੇ ਵਿੱਚ ਜਿੰਨੀ ਕਮਾਈ ਕੀਤੀ ਸੀਗੀ ਜਾਂ ਜਿੰਨੀ ਜ਼ਮੀਨ ਜਾਇਦਾਦ ਸੀਗੀ ਆਪਣੇ ਕੋਲੇ, ਉਹ ਸਭ ਪਾਰਟੀ ਦੇ ਵਿੱਚ ਹੀ ਖਰਚ ਕਰ ਦਿੱਤੀ। ਜਦੋਂ komagata maru ਜਹਾਜ਼ ਦਾ ਹੁੰਦਾ ਹੈ ਕੇਸ ਹੁੰਦਾ ਹੈ ਜੀ, ਔਰ ਗਦਰੀ ਬਾਬੇ ਜਿਹੜੇ ਆ ਇਹ ਜਦੋਂ ਕਲਕੱਤੇ ਤੋਂ ਮੁੜਨ ਲੱਗੇ ਤੇ ਇੱਕ ਮੁਖਬਰ ਸੀਗਾ ਜੀ ਕਿਰਪਾਲ ਸਿੰਘ, ਉਸ ਦੀ ਮੁਖਬਰੀ ਕਰਕੇ ਬਾਬਾ ਜੀ ਸਾਥੀਆਂ ਸਮੇਤ ਫੜੇ ਗਏ ਨੇ ਔਰ ਜਿਸ ਕਰਕੇ ਇੱਕੀ ਫਰਵਰੀ ਉੱਨੀ ਸੌ ਪੰਦਰਾਂ ਦੀ ਬਗਾਵਤ ਜਿਹੜੀ ਹੈ ਉਹਨੂੰ ਬੜੇ ਸਖਤੀ ਦੇ ਨਾਲ ਅੰਗਰੇਜ਼ਾਂ ਵੱਲੋਂ ਦਬਾ ਦਿੱਤਾ ਗਿਆ। ਹਕੂਮਤ ਨੇ ਇਸ ਕੰਮ ਦੇ ਵਿੱਚ ਜਿਹੜੇ ਨੇ ਚੌਂਹਠ ਕ੍ਰਾਂਤੀਕਾਰੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਸੀਗਾ ਜੀ ਔਰ ਕੇਸ ਚਲਾਇਆ ਗਿਆ ਉਹਨਾਂ ਤੇ। ਉਹਨਾਂ ਚੌਂਠਾਂ ਦੇ ਵਿੱਚੋਂ ਚੌਵੀ ਯੋਧੇ ਜਿਹੜੇ ਆ, ਇਹਨਾਂ ਨੂੰ ਫਾਂਸੀ ਦਾ ਹੁਕਮ ਹੋਇਆ ਜੀ, ਜਿਸ ਦੇ ਵਿੱਚ ਬਾਬਾ ਜੀ ਸੀਗੇ ਔਰ ਇਹਨਾਂ ਦੇ ਨਾਲ ਪ੍ਰਸਿੱਧ ਕ੍ਰਾਂਤੀਕਾਰੀ ਕਰਤਾਰ ਸਿੰਘ ਸਰਾਭਾ ਜੋ ਨੇ ਉਹ ਵੀ ਸੀਗੇ। ਜਦੋਂ ਫਾਂਸੀ ਹੋਣ ਲੱਗੀ ਹੈ, ਜਿਸ ਦਿਨ ਫਾਂਸੀ ਸੀਗੀ ਉਸੇ ਦਿਨ ਇਹਨਾਂ ਦੇ ਵਿੱਚੋਂ ਸਤਾਰਾਂ ਜਿਹੜੇ ਸਿਰਲੱਥ ਯੋਧੇ ਸੀਗੇ ਉਹਨਾਂ ਦੀ ਫਾਂਸੀ ਜਿਹੜੀ ਹੈ ਉਹ ਮਾਫ ਕਰਕੇ ਉਮਰ ਕੈਦ ਦੇ ਵਿੱਚ ਬਦਲ ਦਿੱਤੀ ਗਈ। ਉਹਨਾਂ ਦੇ ਵਿੱਚ ਵੀ ਬਾਬਾ ਜੀ ਦਾ ਨਾਮ ਸੀਗਾ ਔਰ ਇਹਨਾਂ ਨੂੰ ਦਸ ਦਸੰਬਰ ਉੱਨੀ ਸੌ ਪੰਦਰਾਂ ਨੂੰ ਅੰਡੇਮਾਨ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਉੱਥੇ ਵੀ ਆਪਣੇ ਸਾਥੀਆਂ ਦੇ ਨਾਲ ਇਹਨਾਂ ਨੇ ਭੁੱਖ ਹੜਤਾਲ ਕੀਤੀ। ਉਸ ਭੁੱਖ ਹੜਤਾਲ ਕਾਫੀ ਦੇਰ ਚੱਲੀ ਔਰ ਉਸ ਭੁੱਖ ਹੜਤਾਲ ਦੇ ਵਿੱਚ ਇਹਨਾਂ ਦਾ ਸਾਥੀ ਇੱਕ ਗਦਰੀ ਰਾਮ ਰੱਖਾ ਸੀਗਾ ਜੀ, ਉਹ ਆਪਣੇ ਅੱਠ ਸਾਥੀਆਂ ਦੇ ਸਮੇਤ ਭੁੱਖ ਹੜਤਾਲ ਦੇ ਵਿੱਚ ਸ਼ਹੀਦ ਹੋ ਗਿਆ। ਉਸ ਤੋਂ ਬਾਅਦ ਉਹਨਾਂ ਨੂੰ ਉੱਥੋਂ ਬਦਲ ਕੇ ਤੇ ਮਦਰਾਸ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ ਜੀ। ਉੱਥੋਂ ਫਿਰ ਬਦਲਿਆ ਤੇ ਇਹਨਾਂ ਨੂੰ ਯਰਵਦਾ ਜੇਲ੍ਹ ਦੇ ਵਿੱਚ ਭੇਜ ਦਿੱਤਾ ਗਿਆ। ਯਰਵਦਾ ਜੇਲ੍ਹ ਦੇ ਵਿੱਚ ਬਾਬਾ ਜੀ ਨੇ ਪੰਜ ਸਾਲ ਕੱਟੇ ਜੀ। ਉੱਥੋਂ ਇਹਨਾਂ ਨੂੰ ਤਬਦੀਲ ਕੀਤਾ ਗਿਆ ਲਾਹੌਰ ਜੇਲ੍ਹ ਦੇ ਵਿੱਚ ਤੇ ਲਾਹੌਰ ਦੇ ਵਿੱਚ ਬਾਬਾ ਜੀ ਨੇ ਤਿੰਨ ਸਾਲ ਕੱਟੇ ਨੇ। ਲਾਹੌਰ ਦੇ ਵਿੱਚ ਰਹਿੰਦਿਆਂ ਹੀ ਬਾਬਾ ਜੀ ਦਾ ਮੇਲ ਜਿਹੜਾ ਹੈ ਸਰਦਾਰ ਭਗਤ ਸਿੰਘ ਹੁਣਾਂ ਨਾਲ ਹੋਇਆ ਜੀ ਤੇ ਬਾਬਾ ਜੀ ਨੂੰ ਉੱਨੀ ਸੌ ਤੀਹ ਨੂੰ ਸੱਠ ਸਾਲ ਦੀ ਉਮਰ ਦੇ ਵਿੱਚ ਜੇਲ੍ਹ ਦੇ ਵਿੱਚੋਂ ਰਿਹਾ ਕਰ ਦਿੱਤਾ ਗਿਆ। ਸੱਠ ਸਾਲ ਦੀ ਉਮਰ 'ਚ ਰਿਹਾ ਹੋਏ ਬਾਬਾ ਜੀ ਜਦੋਂ ਤੱਕ ਤਿਹੱਤਰ ਸਾਲ ਦੀ ਉਮਰ ਤੇ ਪਹੁੰਚੇ ਨੇ, ਇਹਨਾਂ ਤੇਰਾਂ ਸਾਲਾਂ ਦੇ ਵਿੱਚ ਵੀ ਜਿਹੜੇ ਨੌ ਸਾਲ ਬਾਬਾ ਜੀ ਜੇਲ੍ਹ ਦੇ ਵਿੱਚ ਰਹੇ ਨੇ, ਸਿਰਫ ਚਾਰ ਸਾਲ ਜਿਹੜੇ ਨੇ ਉਹ ਆਜ਼ਾਦ ਘੁੰਮੇ ਨੇ, ਬਾਕੀ ਨੌ ਸਾਲ ਬਾਬਾ ਜੀ ਜੇਲ੍ਹ ਦੇ ਵਿੱਚ ਰਹੇ ਨੇ। ਔਰ ਇਸ ਤੋਂ ਬਾਅਦ ਜ਼ਿੰਦਗੀ ਦੇ ਆਖਰੀ ਪੜਾਅ ਦੇ ਉੱਤੇ ਵੀ ਬਾਬਾ ਜੀ ਜਿਹੜੇ ਨੇ ਇੱਕ ਇਨਕਲਾਬੀ ਵਰਗੀ, ਇੱਕ ਕ੍ਰਾਂਤੀਕਾਰੀ ਵਰਗੀ ਜ਼ਿੰਦਗੀ ਹੀ ਜਿਉਂਦੇ ਰਹੇ ਨੇ। ਅਖੀਰ ਵੀਹ ਦਸੰਬਰ ਉੱਨੀ ਸੌ ਅਠਾਹਠ ਨੂੰ ਬਾਬਾ ਜੀ ਇਸ ਦੁਨੀਆ ਤੋਂ ਅਕਾਲ ਚਲਾਣਾ ਕਰ ਗਏ ਨੇ। ਇਹ ਸੀ ਜੀ ਪ੍ਰਸਿੱਧ ਕ੍ਰਾਂਤੀਕਾਰੀ ਬਾਬਾ ਸੋਹਣ ਸਿੰਘ ਭਕਨਾ ਜੀ ਦੇ ਬਾਰੇ ਕੁਛ ਜਾਣਕਾਰੀ। ਦੇਖੋ ਸਰ, ਇਤਿਹਾਸ ਜਿਹੜਾ ਏ ਇਹ ਸਭ ਨੂੰ ਪਤਾ ਏ, ਖਾਸ ਕਰ ਪੰਜਾਬ ਦੇ ਹਰ ਨੌਜਵਾਨ ਨੂੰ ਪਤਾ ਏ ਸਾਡੀ ਵੀਡੀਓ ਬਣਾਉਣ ਦਾ ਮਕਸਦ ਇਹ ਹੈ ਕਿ ਇਹ ਇਤਿਹਾਸ ਜਿਹੜਾ ਹੈ ਇਸ ਤਰ੍ਹਾਂ ਹੀ ਅਸੀਂ ਸੁਣਾਉਂਦੇ ਰਹੀਏ ਲੋਕਾਂ ਨੂੰ, ਔਰ ਇਹ ਕਹਾਣੀਆਂ ਜਿਹੜੀਆਂ ਨੇ ਸੂਰਬੀਰ ਯੋਧੇ ਦੀਆਂ, ਇਹ ਗਾਂਹ ਤੋਂ ਗਾਂਹ ਆਉਣ ਵਾਲੀ ਪੀੜ੍ਹੀ ਤੱਕ ਪਹੁੰਚਦੀਆਂ ਰਹਿਣ, ਕਿਉਂਕਿ ਨੈੱਟ ਦੇ ਉੱਤੇ ਜਿਹੜੀ ਇੱਕ ਵੀਡੀਓ ਚੜ੍ਹ ਗਈ ਉਹ ਤੇ ਪਤਾ ਨਹੀਂ ਕਿੰਨੀ ਦੇਰ ਤੱਕ ਘੁੰਮੇਗੀ ਜੀ। ਇਸ ਕਰਕੇ ਅਸੀਂ ਇਹਨਾਂ ਯੋਧਿਆਂ ਦੀਆਂ, ਇਹਨਾਂ ਕ੍ਰਾਂਤੀਕਾਰੀ ਦੀਆਂ ਮੈਂ ਵੀਡੀਓ ਬਣਾਉਂਦਾ ਹੈ ਤਾਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਉਹਨਾਂ ਨੂੰ ਇਹਨਾਂ ਬਾਰੇ ਪਤਾ ਲੱਗ ਸਕੇ, ਕਿਉਂਕਿ ਸਿੱਖ ਅੱਜ ਕੱਲ੍ਹ ਪੰਜਾਬ ਦੀਆਂ ਕ ਜਿਹੜੀਆਂ ਐਜੂਕੇਸ਼ਨ ਦੀਆਂ ਕਿਤਾਬਾਂ ਨੇ ਉਹਨਾਂ ਦੇ ਵਿੱਚੋਂ ਸਿੱਖ ਯੋਧਿਆਂ ਦਾ ਇਤਿਹਾਸ ਜਿਹੜਾ ਹੈ ਉਹ ਖਾਸ ਕਰਕੇ ਮਨਫੀ ਕੀਤਾ ਜਾ ਰਿਹਾ ਹੈ ਜੀ। ਅਸੀਂ ਕੋਸ਼ਿਸ਼ ਕਰਾਂਗੇ, ਕੁਝ ਹੋਰ ਵੀ ਕੋਸ਼ਿਸ਼ ਕਰਨਗੇ, ਵੀਡੀਓਜ਼ ਬਣਾਉਣਗੇ, ਜਿਸ ਤਰ੍ਹਾਂ ਮੈਂ ਬਣਾਉਂਦਾ ਹੈ ਉਹ ਵੀ ਬਣਾਉਣਗੇ। ਵੀਡੀਓ ਜਿਹੜੀ ਨੈੱਟ 'ਤੇ ਚੜ੍ਹੇਗੀ, ਕਿਤੇ ਨਾ ਕਿਤੇ ਕੋਈ ਨਾ ਕੋਈ ਬੱਚਾ ਜਿਹੜਾ ਹੈ ਉਹ ਹੱਥ ਮਾਰਦਾ ਮਾਰਦਾ ਇਸ ਵੀਡੀਓ ਤੱਕ ਪਹੁੰਚੇਗਾ। ਇਹ ਵੀਡੀਓ ਜਿਹੜੀ ਮੈਂ ਬਣਾਈ ਹੈ ਇਹ ਕਿਸੇ ਇੱਕ ਬੱਚੇ ਤੱਕ ਵੀ ਪਹੁੰਚ ਜਾਵੇ, ਉਸ ਨੂੰ ਬਾਬਾ ਜੀ ਬਾਰੇ ਜਾਣਕਾਰੀ ਮਿਲ ਜਾਵੇ, ਮੇਰੀ ਵੀਡੀਓ ਬਣਾਉਣ ਦਾ ਮਕਸਦ ਜਿਹੜਾ ਹੈ ਉਹ ਸਫਲ ਹੋ ਜਾਂਦਾ ਜੀ। ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ ਜੀ।